ਹੋ ਕਦਰ ਤੁਹਾਡੀ ਨਹੀਂ ਜਿਸ ਦਰ ਤੇ, ਕਦਰ ਤੁਹਾਡੀ ਨਹੀਂ ਜਿਸ ਦਰ ਤੇ, ਉਸ ਦਰ ਨੂੰ ਛੱਡ ਦਿਓ। ਗਿਆਂ ਨੂੰ ਨੱਕ ਬੁੱਲ ਚੁੱਕਣ ਜਿਸ ਘਰ ਦੇ, ਗਿਆਂ ਨੂੰ ਨੱਕ ਬੁੱਲ ਚੁੱਕਣ ਜਿਸ ਘਰ ਦੇ, ਉਸ ਘਰ ਨੂੰ ਛੱਡ ਦਿਓ। ਕਦਰ ਤੁਹਾਡੀ ਨਹੀਂ ਜਿਸ ਦਰ ਤੇ, ਉਸ ਦਰ ਨੂੰ ਛੱਡ ਦਿਓ, ਉਸ ਦਰ ਨੂੰ ਛੱਡ ਦਿਓ। ਹੋ ਬੰਸੇ ਆਪਣੀ ਗੋਦੜੀ ਦਾ ਲਾਲ ਪਛਾਣ ਕੇ, ਬੰਸੇ ਆਪਣੀ ਗੋਦੜੀ ਦਾ ਲਾਲ ਪਛਾਣ ਕੇ ਉਸ ਦੀ ਕਦਰ ਕਰਿਆ ਕਰੋ। ਝੋਲੀ ਚੁੱਕ ਚੁੱਕ ਕੇ ਘੁੰਮਣ ਤੋਂ ਮਲਕਪੁਰੀ, ਝੋਲੀ ਚੁੱਕ ਚੁੱਕ ਕੇ ਘੁੰਮਣ ਤੋਂ ਮਲਕਪੁਰੀ, ਆਪਣੀਆਂ ਜੜ੍ਹਾਂ ਦਾ ਧਿਆਨ ਕਰੋ। ਜਿੱਥੇ ਦੇਖ ਦੇਖ ਤੁਸਾਂ ਨੂੰ ਸੜਦੇ, ਜਿੱਥੇ ਦੇਖ ਦੇਖ ਤੁਸਾਂ ਨੂੰ ਸੜਦੇ, ਉਸ ਦਰ ਨੂੰ ਛੱਡ ਦਿਓ। ਕਦਰ ਤੁਹਾਡੀ ਨਹੀਂ ਜਿਸ ਦਰ ਤੇ, ਉਸ ਦਰ ਨੂੰ ਛੱਡ ਦਿਓ, ਉਸ ਦਰ ਨੂੰ ਛੱਡ ਦਿਓ, ਉਸ ਦਰ ਨੂੰ ਛੱਡ ਦਿਓ, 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 ਦਿਓ।